ਤੋਂ ਮੁਰਾਦ ਹੈ ਤੁਹਾਡੇ ਜਾਣੇ ਪਛਾਣੇ ਬੀਬੀ ਰਣਜੀਤ ਕੌਰ ਤੇ ਮੁਹੰਮਦ ਸਦੀਕ ਜੀ। ਸਦੀਕ ਜੀ, ਇਹ ਬੜੀ ਗੱਲ ਸਾਡੇ ਪੰਜਾਬੀ ਲਈ ਬੜੀ ਮਾਣ ਦੀ ਹੈ ਕਿ ਪਿਛਲੇ ਪੰਜੀ ਤੀਹ ਸਾਲ ਤੋਂ ਤਕਰੀਬਨ ਤੁਸੀਂ ਦੋ ਗਾਣੇ ਦੇ ਰੂਪ 'ਚ ਵੀ ਦਿੱਤੇ। ਮੇਰੇ ਖਿਆਲ ਮੈਂ ਪਹਿਲਾਂ ਤਾਂ ਤੁਸੀਂ ਸਿੰਗਲ ਕਲਾਕਾਰ ਸ਼ੁਰੂ ਹੋਏ ਸੀ, ਪਰ ਜਿਹੜੇ ਤੁਹਾਡੇ ਗਾਣੇ ਅੱਜ ਕੱਲ੍ਹ ਬਹੁਤ ਪਾਪੂਲਰ ਨੇ ਔਰ ਤੁਸੀਂ ਮਿਊਜ਼ਿਕ ਡਾਇਰੈਕਟਰ ਵੀ ਬੜੇ ਸਕਸੈਸਫੁਲ ਹੋ। ਮੈਂ ਤੁਹਾਨੂੰ ਤਹਿ ਦਿਲ ਤੋਂ ਵਧਾਈ ਦਿੰਦਾ ਤੁਹਾਡੀ ਮਿਹਨਤ ਤੇ, ਕਿਉਂਕਿ ਕਲਾ ਲਈ ਵੀ ਮਿਹਨਤ ਦੀ ਬੜੀ ਬਹੁਤ ਪਰਪੱਕਤਾ ਲਈ ਬਹੁਤ ਜ਼ਰੂਰਤ ਹੈ। ਬੇਸਿਕਲੀ ਆਮ ਹਰ ਗਾਇਕ ਕਲਾਕਾਰ ਤੋਂ ਪੁੱਛਿਆ ਜਾਂਦਾ ਕਿ ਕਲਾ ਦੀ ਤੁਹਾਨੂੰ ਇਹ ਲਗਨ ਕਿੱਦਾਂ ਲੱਗੀ?
ਇਕਬਾਲ ਜੀ, ਵੈਸੇ ਤਾਂ ਮੈਨੂੰ ਬਚਪਨ ਤੋਂ ਸ਼ੌਕ ਸੀ, ਲੇਕਿਨ ਮੇਰੇ ਫਾਦਰ ਸਾਹਿਬ ਨੇ ਮੈਨੂੰ ਇੱਕ ਐਸੇ ਗਾਇਕ ਦਾ ਸ਼ਾਗਿਰਦ ਬਣਾਇਆ ਜਿਨ੍ਹਾਂ ਦਾ ਤਾਲੁਕ ਪਟਿਆਲੇ ਘਰਾਣੇ ਨਾਲ ਹੈ।
ਜੀ। ਜੀ ਜੀ। ਅੱਛਾ ਜੀ।
ਮੇਰੇ ਉਸਤਾਦ ਨੇ ਖਾਨ ਸਾਹਿਬ ਬਾਕਰ ਹੁਸੈਨ।
ਅੱਛਾ ਅੱਛਾ।
ਤੇ ਮੈਂ ਉਹਨਾਂ ਤੋਂ ਕੁਝ ਸਿੱਖਿਆ।
ਅੱਛਾ ਜੀ। ਇਹ ਪਹਿਲੀਆਂ ਚ ਮੈਂ ਮਾਫ ਕਰਨਾ, ਮੈਨੂੰ ਇਹ ਪਤਾ ਕਿ ਤੁਹਾਡਾ ਪਿੰਡ ਰਾਮਪੁਰ ਜਿਹੜਾ ਬੜਾ ਸਾਹਿਤਕ ਰੁਚੀਆਂ ਵਾਲਾ ਪਿੰਡ ਹੈ, ਦੁਰਾਹੇ ਤੋਂ ਕੋਈ ਢਾਈ ਤਿੰਨ ਮੀਲ ਦੇ ਨਹਿਰ ਦੇ ਕੰਢੇ ਵਸਿਆ।
ਜੀ। ਹਾਂਜੀ ਹਾਂਜੀ ਹਾਂਜੀ।
ਸਰਦਾਰ ਸੋਹਣ ਸਿੰਘ ਵੀ ਤੁਹਾਡੇ ਪਿੰਡ ਰਹੇ ਨੇੜੇ ਕਲਾਸੀਕਲ
ਹਾਂ ਜੀ, ਮੱਲ ਸਿੰਘ ਰਾਮਪੁਰੀ, ਸਰਜੀਤ ਰਾਮਪੁਰੀ, ਗੁਰਚਰਨ ਰਾਮਪੁਰੀ ਸਾਡੇ ਪਿੰਡ ਦੇ ਬਹੁਤ ਅੱਛੇ ਅੱਛੇ ਜੀ।
ਹਾਂ ਸਭ ਬੜੇ। ਜੀ ਜੀ। ਤੁਹਾਡਾ ਸਾਹਿਤਕ ਰੁਚੀਆਂ ਵਾਲਾ ਪਿੰਡ ਹੈ।
ਹਾਂਜੀ ਹਾਂਜੀ।
ਹਾਂਜੀ। ਤੋਂ ਜਿਹੜੀ ਵਿਰਸੇ 'ਚ ਤੁਹਾਡੇ ਬਾਪ ਪਿਤਾ ਜੀ ਨੇ ਤੁਹਾਨੂੰ ਐਨਕਰੇਜ ਕੀਤਾ।
ਹਾਂਜੀ, ਮੈਨੂੰ ਸ਼ਾਗਿਰਦ ਬਣਾਇਆ ਖਾਨ ਸਾਹਿਬ ਬਾਕਰ ਹੁਸੈਨ ਦਾ।
ਹਾਂਜੀ। ਜੀ ਜੀ।
ਉਹ ਕਲਾਸੀਕਲ ਦੇ ਬਹੁਤ ਹੀ ਮਾਹਰ ਨੇ।
ਜੀ ਜੀ।
ਮੈਂ ਉਹਨਾਂ ਤੋਂ ਕਲਾਸੀਕਲ ਸਿੱਖਣ ਲੱਗਿਆ, ਲੇਕਿਨ ਕੁਝ ਸਰਕਮਸਟੈਂਸਸ ਐਸੇ ਸਨ ਘਰ ਦੇ, ਹਾਲਾਤ ਐਸੇ ਸਨ ਵੀ ਮੈਂ ਉਹ ਵਿੱਦਿਆ ਪੂਰੀ ਤਰ੍ਹਾਂ ਨਹੀਂ ਹਾਸਲ ਕਰ ਸਕਿਆ ਤੇ ਮੈਂ ਲੋਕ ਗਾਇਕੀ 'ਚ ਪੈ ਗਿਆ।
ਜੀ। ਹਾਂਜੀ। ਅੱਛਾ ਅੱਛਾ। ਵੈਸੇ ਸਦੀਕ ਸਾਹਿਬ, ਸ਼ਾਇਦ ਤੁਸੀਂ ਮੇਰੇ ਇਸ ਗੱਲ ਨਾਲ ਸਹਿਮਤ ਹੋ, ਗਾਇਕੀ ਚਾਹੇ ਲੋਕ ਗਾਇਕੀ ਹੈ ਚਾਹੇ ਕਲਾਸੀਕਲ ਗਾਇਕੀ ਹੈ, ਉਹਦੇ ਲਈ ਬੇਸਿਕ ਟ੍ਰੇਨਿੰਗ ਦੀ ਬਹੁਤ ਤਕੜੀ ਜ਼ਰੂਰਤ ਹੈ।
ਬਹੁਤ ਜ਼ਰੂਰਤ ਹੈ ਜੀ, ਬਹੁਤ ਜ਼ਰੂਰਤ
ਹਾਂਜੀ। ਜੇ ਤੁਸੀਂ ਤੀਜਾ ਹੁਣ ਤੁਸੀਂ ਕਿਹਾ ਕਿ ਮੈਂ ਉਸਤਾਦ ਜੀ ਤੋਂ ਟ੍ਰੇਨਿੰਗ ਲਈ ਹੈ, ਮੰਨਿਆ ਕਿ ਤੁਸੀਂ ਪੰਦਰਾਂ ਵੀਹ ਸਾਲ ਉਹਨਾਂ ਨੇ ਨਹੀਂ ਗਾ ਸਕੇ, ਪੰਜ ਦਸ ਸਾਲ ਜ਼ਰੂਰ ਸਿੱਖਿਆ, ਉਹ ਸ਼ਾਇਦ ਇਹ ਉਸੇ ਟ੍ਰੇਨਿੰਗ ਦੀ ਬਦੌਲਤ ਹੈ ਕਿ ਅੱਜ ਤੁਸੀਂ ਜਿਸ ਮੁਕਾਮ ਤੇ ਪਹੁੰਚੇ।
ਜੀ। ਬਿਲਕੁਲ ਸਹੀ ਗੱਲ ਹੈ ਜੀ। ਮੈਂ ਮੈਂ ਇਸ ਗੱਲ ਨੂੰ ਬਿਲਕੁਲ ਮਤਲਬ ਡੰਕੇ ਦੀ ਚੋਟ ਨਾਲ ਇਹ ਕਹਿ ਸਕਦਾ ਵੀ ਜਿਸ ਆਦਮੀ ਨੇ ਬੇਸਿਕਲੀ ਕੁਝ ਨਹੀਂ ਸਿੱਖਿਆ, ਉਹ ਕਦੇ ਵੀ ਅੱਗੇ ਨਹੀਂ ਆ ਸਕਦਾ।
ਜੀ ਜੀ। ਜੀ। ਹਾਂ, ਕੁਦਰਤ ਦੀ ਬਖਸ਼ਿਸ਼ ਸਿਰਫ ਆਵਾਜ਼ ਹੋ ਸਕਦੀ।
ਹੁਣ ਠੀਕ ਹੈ, ਗੋਡ ਗਿਫਟ ਹੁੰਦੀ ਹੈ, ਉਹ ਹੁੰਦੀ ਹੈ, ਲੇਕਿਨ ਜਦ ਤੱਕ ਉਸਤਾਦ ਦਾ ਹੱਥ ਸਿਰ ਦੇ ਉੱਤੇ ਨਹੀਂ ਹੈ ਤੇ ਬੰਦਾ ਕਦੇ ਵੀ ਅੱਗੇ ਨਹੀਂ ਜਾ ਸਕਦਾ, ਕੋਈ ਵੀ ਹੋਵੇ।
ਹਾਂਜੀ। ਜੀ ਜੀ। ਨਹੀਂ ਨਹੀਂ। ਬੀਬੀ ਜੀ, ਮੈਂ ਤੁਸੀਂ ਬੀਬੀ ਜੀ ਪੰਜਾਬ 'ਚ ਤੁਸੀਂ ਜੰਮਪਲ ਹੋ ਔਰ ਇੱਕ ਸਰਦਾਰ ਪਰਿਵਾਰ 'ਚ ਤੁਹਾਡੀ ਜੰਮ ਪਰਵਰਿਸ਼ ਹੈ ਪਰਵਰਿਸ਼ ਹੈ ਔਰ ਇਹੋ ਜਿਹੇ ਪਰਿਵਾਰਾਂ 'ਚ ਮੈਂ ਦੇਖਿਆ ਕਿ ਮੈਂ ਵੀ ਪੰਜਾਬ ਤੋਂ ਆਇਆ ਕਿ ਲੜਕੀਆਂ ਨੂੰ ਗਾਉਣ ਲਈ, ਨੱਚਣ ਲਈ ਜਾਂ ਡਰਾਮਿਆਂ 'ਚ ਹਿੱਸਾ ਲੈਣ ਲਈ ਘਰ ਵੱਲੋਂ ਬਹੁਤ ਰੋਕਾਂ ਟੋਕਾਂ ਤੇ ਮਜਬੂਰੀਆਂ ਰਹਿੰਦੀਆਂ ਨੇ।
ਹਾਂਜੀ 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 ਹਾਂਜੀ।
ਤੁਹਾਡੇ ਤੁਸੀਂ ਇਹੋ ਜਿਹੇ ਮਾਹੌਲ 'ਚ ਫਿਰ ਤੁਹਾਨੂੰ ਕਿੱਦਾਂ ਗਾਣ ਦਾ ਸ਼ੌਕ ਪੈ ਗਿਆ?
ਮੈਨੂੰ ਇਹ ਪ੍ਰੋਬਲਮ ਕੋਈ ਨਹੀਂ ਆਈ।
ਅੱਛਾ ਅੱਛਾ।
ਮੇਰੇ ਵੈਸੇ ਮੇਰੀ ਮਦਰ ਦੀ ਆਵਾਜ਼ ਬਹੁਤ ਅੱਛੀ।
ਜੀ ਜੀ
ਵੈਸੇ ਇਸ ਲਾਈਨ 'ਚ ਤਾਂ ਨਹੀਂ ਪਏ, ਵੈਸੇ ਉਹਨਾਂ ਦੇ ਗਾਣੇ ਗੁਣੇ ਅਸੀਂ ਸੁਣਦੇ ਰਹਿੰਦੇ ਸੀ ਬਚਪਨ 'ਚ ਸਾਨੂੰ।
ਜੀ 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 ਜੀ। ਕੀ ਤੁਹਾਡੇ ਮਾਤਾ ਜੀ ਰੇਡੀਓ ਤੇ ਗਾਉਂਦੇ ਸੀ?
ਨਹੀਂ ਜੀ ਨਹੀਂ, ਵੈਸੇ ਘਰੇਲੂ ਔਰਤ ਹੈਗੇ ਤੇ ਉਹਨਾਂ ਦੀ ਆਵਾਜ਼ ਅੱਛੀ ਸੀ, ਪਤਾ ਨਹੀਂ ਤਾਂ ਹੀ ਮੇਰੀ ਅੱਛੀ।
ਅੱਛਾ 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 ਅੱਛਾ। ਤੁਹਾਨੂੰ ਵੈਸੇ ਲੋਕਲੀ ਸ਼ੌਕ ਘਰਾਂ 'ਚ ਗਾਉਣ ਦਾ ਸੀ।
ਹਾਂਜੀ ਹਾਂਜੀ।
ਕੀ ਤੁਹਾਡੇ ਤੁਸੀਂ ਵੀ ਕੋਈ ਕਿਸੇ ਉਸਤਾਦ ਜੀ ਤੋਂ ਕੋਈ ਪ੍ਰੋਪਰ ਟ੍ਰੇਨਿੰਗ ਲਈ?
ਮੈਂ ਪਹਿਲਾਂ ਤਾਂ ਬਚਪਨ ਤੋਂ ਕੋਈ ਉਸਤਾਦ ਨਹੀਂ ਬਣਾਇਆ ਸੀ, ਕੁਦਰਤ ਵੱਲੋਂ ਹੋਇਆ ਸੀ।
ਹਾਂਜੀ, ਇਹ ਕੁਦਰਤ ਵੱਲੋਂ ਜੋ ਤੁਹਾਡੇ 'ਚ ਬਖਸ਼ਿਸ਼ ਸੀ
ਵੈਸੇ ਹੁਣ ਸਦੀਕ ਜੀ ਤੋਂ ਮੈਂ ਸਿੱਖ ਰਹੀ ਹਾਂ, ਨਾਲ ਦੀ ਨਾਲ ਗਾ ਵੀ ਰਹੀ ਹਾਂ।
ਸਿੱਖ ਰਹੀ। ਹਾਂ, ਨਹੀਂ, it's nice. ਮੇਰੇ ਖਿਆਲ ਮੈਨੂੰ ਇਹ ਵੀ ਪਤਾ ਕਿ ਤੁਹਾਡੇ ਪਿਤਾ ਜੀ ਸਰਦਾਰ ਆਤਮਾ ਸਿੰਘ ਜੀ ਉਹਨਾਂ ਦਾ ਨਾਮ ਮੇਰੇ ਖਿਆਲ, ਠੀਕ ਹੈ ਜੀ, ਕਿ ਉਹਨਾਂ ਦਾ ਵੀ ਤੁਹਾਡੀ ਗਾਇਕੀ 'ਚ ਬਹੁਤ ਵੱਡਾ ਦੇਣ ਹੈ।
ਹਾਂਜੀ ਹਾਂਜੀ ਹਾਂਜੀ
ਉਹ ਤੁਹਾਡੇ ਨਾਲ ਬਕਾਇਦਾ ਤੁਹਾਨੂੰ ਇਨਕਰੇਜ ਕਰਦੇ ਆ, ਤੁਹਾਨੂੰ ਸਪੋਰਟ ਦਿੰਦੇ ਆ, ਕਿਉਂਕਿ ਕਿਹਾ ਕਿ ਸਾਡੇ ਪੰਜਾਬ ਦਾ ਮਾਹੌਲ ਸਦੀਕ ਸਾਹਿਬ ਇਹੋ ਜਿਹਾ ਕਿ ਬੱਚਿਆਂ ਨੂੰ ਇਨਕਰੇਜ ਨਹੀਂ ਕਰਦੇ, ਪਰ ਉਹ ਹਮੇਸ਼ਾ ਤੁਹਾਡਾ ਸਾਥ ਦਿੰਦੇ ਨੇ।
ਹਾਂਜੀ ਹਾਂਜੀ
ਵੈਸੇ ਮੈਂ ਉਹਨਾਂ ਨੂੰ ਸ਼ਾਬਾਸ਼ ਦਿੰਦਾ, ਉਹਨਾਂ ਨੇ ਮੇਰੇ ਸੁਨੇਹਾ ਦੇ ਦੋ ਗਾਣਿਆਂ ਦੀ ਜਿਹੜੀ, ਜਿੱਦਾਂ ਤੁਹਾਡੇ ਦੋ ਗਾਣੇ ਨੇ ਸਦੀਕ ਸਾਹਿਬ, ਤੁਸੀਂ ਤਾਂ ਮੈਂ ਤੁਹਾਡੀ ਜਿਹੜੇ ਪਹਿਲਾ, ਮੇਰੀ ਐਸੀ ਝੰਜ ਚੜ੍ਹ ਗਈ, ਤੁਹਾਡਾ ਪਹਿਲਾ ਗੀਤ ਸੀ ਕਿ ਉਹ ਤੋਂ ਬਾਅਦ
ਹਾਂਜੀ। ਅੱਛਾ ਜੀ।
ਨਹੀਂ ਜੀ, ਇਹ ਮੇਰਾ ਦੂਜਾ ਰਿਕਾਰਡ ਸੀ।
ਦੂਜਾ ਰਿਕਾਰਡ ਸੀ ਉਹ 'ਚੋਂ?
ਹਾਂ, ਪਹਿਲਾ ਮੇਰਾ ਰਿਕਾਰਡ ਸੀਗਾ ਮੈਂ ਚਿੱਠੀਆਂ ਕਿੱਧਰ ਨੂੰ ਪਾਵਾਂ ਜਾਂਦਾ ਹੋਇਆ ਦੱਸਣਾ ਗਿਆ ਜੀ।
ਹਾਂ ਹਾਂ, ਉਹ ਵੀ ਬੜਾ ਪਪੂਲਰ ਰਿਕਾਰਡ ਸੀ। ਅੱਛਾ, ਤੁਹਾਡਾ ਦੋਵਾਂ ਦਾ ਸੁਮੇਲ ਕਿਸ ਤਰ੍ਹਾਂ ਹੋਇਆ? ਤੁਸੀਂ ਕਿਸ ਤਰ੍ਹਾਂ ਮਤਲਬ ਇੱਕ ਦੋਨੋਂ
ਇਕਬਾਲ ਜੀ, ਮੈਂ ਕਿਤੇ ਹੋਰ ਕੰਮ ਕਰਦਾ ਸਾਂ ਪਹਿਲਾਂ ਤਾਂ ਨਾ ਪਹਿਲਾਂ ਤਾਂ ਮੈਂ ਸਰਵਿਸ ਕਰਦਾ ਸੀ ਗਵਰਨਮੈਂਟ ਦੀ।
ਤੁਸੀਂ ਮੇਰੇ ਖਿਆਲ ਪਬਲਿਕ ਰਿਲੇਸ਼ਨ। ਜੀ ਜੀ ਜੀ
ਫਿਰ ਮੈਂ ਇੱਕ ਕਿਸੇ ਲੜਕੀ ਨਾਲ ਗਾਉਂਦਾ ਸੀ।
ਜੀ ਜੀ
ਉਸ ਤੋਂ ਮਗਰੋਂ ਉਸ ਲੜਕੀ ਦੇ ਜਿਹੜੇ ਉਸਤਾਦ ਸਨ, ਉਹਨਾਂ ਨਾਲ ਮੇਰੇ ਇਖਤਲਾਫਾਤ ਹੋ ਗਏ ਇਖਤਲਾਫਾਤ ਹੋ ਗਏ ਤੇ ਮੈਂ ਘਰ ਆ ਕੇ ਬੈਠ ਗਿਆ।
ਜੀ ਜੀ ਹਾਂਜੀ। ਅੱਛਾ ਜੀ,
ਫਿਰ ਇਹ ਰਣਜੀਤ ਜੀ ਦੇ ਫਾਦਰ, ਇਹਨਾਂ ਨੂੰ ਪਤਾ ਲੱਗ ਗਿਆ, ਮੇਰੇ ਕੋਲੇ ਆ ਕੇ ਕਹਿਣ ਲੱਗੇ, ਕਹਿੰਦੇ ਜੀ ਆਪਾਂ ਇਕੱਠੇ ਹੋ ਕੇ ਕੰਮ ਕਰੀਏ, ਮੇਰੀ ਬੱਚੀ ਗਾਉਂਦੀ ਹੈ, ਹੈਂ ਆਪਾਂ ਇਕੱਠੇ।
ਅੱਛਾ ਜੀ, ਹਾਂਜੀ। ਅੱਛਾ, ਉਦੋਂ ਦਾ ਇਸ ਤਰ੍ਹਾਂ ਤੁਸੀਂ ਗਾਇਆ, ਬੀਬੀ ਸੁਰਿੰਦਰ ਜੀ ਨਾਲ ਵੀ ਗਾਇਆ, ਤੁਸੀਂ ਹੋਰ ਕਲਾਕਾਰਾਂ ਨੇ ਰਿਕਾਰਡ ਕਰਾਏ ਨੇ, ਪਰ
ਬਸ ਜੀ ਬਸ। ਨਹੀਂ ਜੀ, ਉਹ ਤਾਂ ਮੇਰੇ ਸਤਿਕਾਰਯੋਗ ਨੇ ਸੁਰਿੰਦਰ ਜੀ। ਜੇ ਮੈਂ ਅੱਜ ਵੀ ਜਾ ਕੇ ਕਹਾਂ ਵੀ ਭੈਣ ਜੀ ਮੇਰੇ ਇੱਕ ਗੀਤ ਰਿਕਾਰਡ ਕਰਾਉਣਾ, ਉਹ ਕਦੇ ਵੀ ਨਾ ਨਹੀਂ ਕਰਨਗੇ।
ਹਾਂਜੀ, ਵੈਸੇ ਇਹ ਉਹਨਾਂ ਦੀ ਬਹੁਤ ਵੱਡੀ ਸਿਫਤ ਹੈ।
ਹਾਂਜੀ
ਤੁਹਾਡਾ ਦੇਖੋ, ਤੁਸੀਂ ਇੰਨਾ ਕੁਝ ਗਾ ਰਹੇ ਹੋ ਪਿਛਲੇ, ਤੁਹਾਨੂੰ ਕਿਹੋ ਜਿਹੇ ਗਾਣੇ ਪਾਪੂਲਰ, ਮਤਲਬ ਤੁਹਾਡੇ ਮਨ ਨੂੰ ਕਿਹੋ ਜਿਹੇ ਅੱਛੇ ਲੱਗਦੇ?
ਇਕਬਾਲ ਜੀ, ਇਸ ਬਾਰੇ ਤਾਂ ਮੈਂ ਇੰਨਾ ਹੀ ਕਹਿ ਸਕਦਾ ਵੀ ਪਬਲਿਕ ਦੀ ਪਸੰਦ ਜਿਹੜੀ ਹੈ ਨਾ, ਉਹਨੂੰ ਮੁੱਖ ਰੱਖਣਾ ਪੈਂਦਾ, ਜਿੱਦਾਂ ਦਾ ਲੋਕਾਂ ਦਾ ਟੇਸਟ ਹੋਵੇ।
ਜੀ ਜੀ, ਜਿੱਦਾਂ ਦਾ ਲੋਕਾਂ ਦਾ ਟੇਸਟ ਹੋਵੇ। ਜੀ ਜੀ,
ਵੈਸੇ ਤਾਂ ਇਹ ਵੀ ਕਿਹਾ ਜਾਂਦਾ ਵੀ ਟੇਸਟ ਕਲਾਕਾਰ ਬਣਾਉਂਦੇ ਨੇ, ਲੇਕਿਨ ਨਹੀਂ, ਮੈਂ ਇਸ ਗੱਲ ਨੂੰ ਨਹੀਂ ਮੰਨਦਾ। ਕੁਝ ਲੋਕਾਂ ਦਾ ਟੇਸਟ ਪਹਿਲਾਂ ਬਣਿਆ ਹੋਇਆ।
ਵੈਸੇ ਕੁਛ ਨਹੀਂ, ਕੁਛ ਹੱਦ ਤੱਕ ਇਹ ਤੁਸੀਂ ਇੱਥੇ, ਹਾਂ, ਕਲਾਕਾਰ ਵੀ ਲੋਕਾਂ ਨੂੰ ਟੇਸਟ ਦਿੰਦਾ ਕੁਛ।
ਮੈਂ
ਮੈਂ ਦਸ ਵੀਹ ਪੱਚੀ ਪਰਸੈਂਟ ਤੇ ਵੀਹ ਪੰਜੀ ਪਰਸੈਂਟ, ਚਾਲੀ ਪਰਸੈਂਟ, ਪੰਜਾਹ, ਵੱਡੇ ਮਾਤਰ ਤੇ ਮੈਂ ਮੰਨਦਾ ਕਿ ਜਦੋਂ ਤੁਸੀਂ ਕਹਿੰਦੇ, ਤੁਸੀਂ ਠੀਕ ਕਹਿ ਰਹੇ ਹੋ ਕਿ ਲੋਕਾਂ।
ਇਕਬਾਲ ਜੀ, ਅਰਜ਼ ਇਹ ਹੈ, ਸਾਡੀਆਂ ਕੁਝ ਲੋਕ ਬੋਲੀਆਂ ਐਸੀਆਂ ਨੇ,
ਹਾਂਜੀ ਜੀ
ਐਸੀਆਂ ਲੋਕ ਬੋਲੀਆਂ ਨੇ ਜਿਨ੍ਹਾਂ ਨੂੰ ਜਦੋਂ ਅਸੀਂ ਬੋਲਦੇ ਹਾਂ, ਉਹਨਾਂ ਦੇ ਮਤਲਬ, ਉਹਨਾਂ ਦਾ ਜੋ ਅਰਥ ਨਿਕਲਦਾ ਉਹ ਬੜਾ ਹੀ ਮੀਨਿੰਗਫੁਲ ਹੁੰਦਾ ਔਰ ਬਹੁਤ ਹੀ ਅੱਛਾ ਹੁੰਦਾ।
ਜੀ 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 ਜੀ
ਤੇ ਜਦੋਂ ਅਸੀਂ ਉਹ ਗੀਤ ਦੇ ਵਿੱਚ ਐਡਜਸਟ ਕਰ ਲੈਂਦੇ ਹਾਂ, ਹੈ ਜੀ, ਤਾਂ ਉਹ ਲੋਕ ਕਹਿੰਦੇ ਨੇ ਇਹ ਤੂੰ ਕੀ ਕਰਦਾ।
ਹਾਂਜੀ, ਬਹੁਤ ਸੋਹਣਾ ਗੱਲ ਹੈ। ਹੂੰ
ਮਿਸਾਲ ਦੇ ਤੌਰ ਤੇ, ਸਦਾ ਸ਼ਰਾਬੀ ਰਹੇ
ਹਾਂ
ਫਿਰ ਵੀ ਲੱਗੇ ਜਾਨ ਤੋਂ ਪਿਆਰਾ।
ਪਿਆਰੀ, ਹਾਂ ਪਿਆਰਾ।
ਹੈ ਜੀ, ਮਤਲਬ ਇੱਕ ਲੜਕੀ ਆਪਣੇ ਮਹਿਬੂਬ ਨੂੰ ਕਹਿ ਰਹੀ ਹੈ, ਸਦਾ ਸ਼ਰਾਬੀ ਰਹੇ ਫਿਰ ਵੀ ਲੱਗੇ ਜਾਨ ਤੋਂ ਪਿਆਰਾ, ਲੈ ਮੈਂ ਤੇਰੇ ਕੇਸ ਬੰਨ੍ਹਦੇ ਮੇਰੇ ਨਿੱਤ ਦਿਆ ਸ਼ਰਾਬੀਆ ਯਾਰਾ।
ਜੀ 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 ਹਾਂ ਜੀ ਜੀ ਹਾਂ ਜੀ
ਇੱਕ ਲੋਕ ਬੋਲੀ ਹੈ, ਲੋਕ ਬੋਲੀ ਹੈ ਨਾ, ਲੇਕਿਨ ਜਦੋਂ ਅਸੀਂ ਇਹਨੂੰ ਕਹੀਏ ਨਾ ਲੈ ਮੈਂ ਤੇਰੇ ਕੇਸ ਬੰਨ੍ਹਦੇ ਮੇਰੇ ਨਿੱਤ ਦਿਆ ਸ਼ਰਾਬੀਆ ਯਾਰਾ, ਤਾਂ ਕਈ ਬਜ਼ੁਰਗ ਕਹਿੰਦੇ ਨੇ ਯਾਰ ਇਹ ਕੀ ਬੋਲਦੇ ਨੇ, ਇਹ ਅੱਛੀ ਗੱਲ ਨਹੀਂ ਹੈ, ਇਹ ਚੰਗੀ ਗੱਲ ਨਹੀਂ ਹੈ।
ਜੀ ਜੀ
ਲੇਕਿਨ ਮੈਂ ਸਮਝਦਾ ਮੈਂ ਸਮਝਦਾ ਉਹਨੇ ਆਪਣੇ ਦਿਲੋਂ ਗੱਲ ਕਹੀ ਹੈ ਵੀ ਰਹਿੰਦਾ ਤੂੰ ਸ਼ਰਾਬੀ ਹੀ ਹੈ, ਫਿਰ ਵੀ ਮੈਨੂੰ ਜਾਨ ਤੋਂ ਪਿਆਰਾ ਲੱਗਦਾ ਹੈ, ਤੇ ਕਿਵੇਂ ਤੂੰ ਇਸ ਤਰ੍ਹਾਂ ਤੁਰਿਆ ਫਿਰਦਾ, ਲਿਆ ਮੈਂ ਤੇਰੇ ਕੇਸ ਮੈਂ, ਕਿਉਂਕਿ ਤੂੰ ਇਸ ਤਰੀਕੇ ਨਾਲ ਫਿਰਦਾ।
ਤਾਂ ਪਰ ਫਿਰ ਮੇਰਾ ਹਾਂ ਖਿਲ ਰਿਹਾ।
ਇਕਬਾਲ ਜੀ, ਲੋਕ ਗੀਤਾਂ ਦੇ ਵਿੱਚ ਜੋ ਕੁਝ ਹੈ, ਅਸੀਂ ਤਾਂ ਹਾਲੇ ਉਹ ਪੂਰਾ ਲੋਕਾਂ ਦੇ ਮੂਹਰੇ ਉਹਦੀ ਪ੍ਰਦਰਸ਼ਨੀ ਕਰ ਨਹੀਂ ਸਕੇ।
ਜੀ ਜੀ ਜੀ
ਕੋਸ਼ਿਸ਼ ਕਰਾਂਗੇ, ਜ਼ਿੰਦਗੀ ਰਹੀ ਤਾਂ ਉਹ ਪ੍ਰਦਰਸ਼ਨ ਕਰਾਂਗੇ।
ਨਹੀਂ ਨਹੀਂ ਸਦੀਕ ਸਾਹਿਬ, ਤੁਸੀਂ ਬਹੁਤ ਕੁਝ ਦੇਣ ਦਿੱਤੀ ਹੈ, ਮੈਂ ਇਹ ਬੜੀ ਸਾਡੇ ਲਈ ਸਨਮਾਨ ਦੀ ਗੱਲ ਹੈ।
ਹਾਂਜੀ
ਔਰ ਤੁਸੀਂ ਵੀਹ ਪੰਜੀ ਸਾਲਾਂ 'ਚ ਪੰਜਾਬੀ ਬੋਲੀ 'ਚ ਇਹੋ ਜਿਹੀ ਕੋਈ ਨਵੀਨਤਾ, ਹੁਣ ਤਾਂ ਸਾਡੀ ਤਾਂ ਫਿਲਮਾਂ ਦਾ ਮਿਊਜ਼ਿਕ ਹੈ। ਮੈਂ ਹੁਣ ਇਹ ਇੰਟਰਵਿਊ ਤੋਂ ਪਹਿਲਾਂ ਬੀਬੀ ਹੁਣਾਂ ਨਾਲ ਡਿਸਕਸ ਕਰ ਰਿਹਾ ਸੀ ਕਿ ਤੁਸੀਂ ਵੈਸੇ ਓਰੀਜਨਲੀ ਨਹੀਂ, ਉਹ 'ਚ ਕਈ ਗੀਤ ਨੇ ਜਿਹੜੇ ਕਿ ਇੰਨੇ ਵਧੀਆ ਤੁਸੀਂ ਮਿਊਜ਼ਿਕਲੀ ਉਹਨਾਂ ਨੂੰ ਸੈੱਟ ਕੀਤਾ ਹੋਇਆ, ਇੰਨੀ ਵਧੀਆ ਬੰਦਿਸ਼ ਨੇ, ਔਰ ਜਿਹੜੇ ਤੁਹਾਡੇ ਪਹਿਲਾਂ ਵੀ ਤੁਹਾਡੇ ਰਿਕਾਰਡ ਐਚ ਐਮ ਵੀ 'ਚ ਵੀ ਤੁਹਾਡੇ ਰਿਕਾਰਡ ਹੋਏ ਹੋਏ ਨੇ, ਉਹ ਬੇਸਿਕਲੀ ਓਰੀਜਨਲੀ ਬੰਦਿਸ਼ ਜਿਹੜੀਆਂ ਤੁਹਾਡੀਆਂ ਆਪਣੀਆਂ ਨੇ।
ਜੀ ਜੀ
ਪਰ ਬਦਕਿਸਮਤੀ ਜਿਹੜੇ ਮਿਊਜ਼ਿਕ ਲਿਖਦੇ ਨੇ ਐਕਚੁਅਲੀ ਜਿਹੜੇ ਤੁਹਾਡੇ ਮਿਊਜ਼ਿਕ ਵਾਲੇ ਨੇ, ਜਾਂ ਚਰਨਜੀਤ ਜੀ ਨੇ, ਜਾਂ ਨਰੂਲਾ ਸਾਹਿਬ ਨੇ, ਜਾਂ ਪੰਨਾ ਲਾਲ ਜੀ ਸੀ, ਉਹ basically they were music arrangers.
ਜੀ
ਉਹ ਤੁਹਾਡੇ ਸਿਰਫ ਸੰਗੀਤ ਨਿਰਦੇਸ਼ ਅਰੇਂਜ ਕਰਦੇ ਸੀ ਕਿ ਉਸ ਕਿਹੜਾ ਕਿਹੜਾ ਵਜਾਉਣਾ, ਬਾਕੀ ਬੰਦਿਸ਼ਾਂ ਤਾਂ ਤੁਹਾਡੀਆਂ ਤੁਹਾਨੂੰ ਸਾਡੀਆਂ, ਪਰ ਉਹ ਅਫਸੋਸ ਹੈ ਕਿ ਰਿਕਾਰਡਾਂ ਤੇ ਨਹੀਂ ਲਿਖਦੇ, ਲਿਖਣਾ ਚਾਹੀਦਾ, ਉਹਦਾ ਕ੍ਰੈਡਿਟ ਤੁਹਾਨੂੰ ਮਿਲਣਾ ਚਾਹੀਦਾ ਕਿਉਂਕਿ ਤੁਹਾਡੀਆਂ ਜਿਹੜੀਆਂ ਅਰੇਂਜਮੈਂਟਸ ਉਹਨਾਂ ਦੀਆਂ ਉਹ ਤਾਂ ਹਾਂ
ਜੀ ਅਰੇਂਜ ਅਰੇਂਜ ਕਰ ਨਾ ਨਹੀਂ ਤੁਹਾਨੂੰ ਸਾਡੀ ਹੈ, ਤੁਹਾਨੂੰ ਸਾਡੀ ਆਪਣੀ ਹੁੰਦੀ ਹੈ। ਹਾਂਜੀ, ਨਹੀਂ ਕ੍ਰੈਡਿਟ ਤਾਂ ਸਾਨੂੰ ਮਿਲ ਰਿਹਾ ਜੀ, ਕ੍ਰੈਡਿਟ ਸਾਨੂੰ ਇਸ ਦਾ ਕੋਈ ਕੋਈ ਐਚ ਐਮ ਵੀ ਨਾ ਲਿਖੇ, ਕੋਈ ਹੋਰ ਕੰਪਨੀ ਨਾ ਲਿਖੇ, ਲੇਕਿਨ ਲੋਕਾਂ ਵੱਲੋਂ ਸਾਨੂੰ ਪੂਰਾ ਕ੍ਰੈਡਿਟ ਮਿਲ ਰਿਹਾ।
ਲੋਕਾਂ ਵੱਲੋਂ ਮਿਲਦਾ।
ਲੋਕ ਇੰਨਾ ਪਿਆਰ ਕਰਦੇ ਨੇ, ਲੋਕਾਂ ਨੂੰ ਪਤਾ ਹੈ ਸਾਡੇ ਕੋਲ ਇੰਨੇ ਲੈਟਰਸ ਆਉਂਦੇ ਨੇ, ਇੰਨੀਆਂ ਚਿੱਠੀਆਂ ਆਉਂਦੀਆਂ ਨੇ ਵੀ ਤੁਹਾਡੇ ਹਰ ਗੀਤ ਦੀ ਤਰਜ਼ ਨਵੀਂ ਹੁੰਦੀ ਹੈ।
ਅੱਛਾ ਸਦੀਕ ਜੀ, ਹਾਂ ਨਵੀਨਤਾ ਹੁੰਦੀ ਕੁਛ ਨਾ ਕੁਛ।
ਅੱਛਾ, ਉਹਦੇ ਵਿੱਚ ਉਹਦੇ ਵਿੱਚ ਪਤਾ ਕੀ ਹੁੰਦਾ, ਤਰਜ਼ ਨਹੀਂ ਲਿਖਦੇ ਲੋਕ, ਤੁਹਾਡੇ ਫਲਾਣੇ ਗੀਤ ਦਾ ਰਹਾ ਬਹੁਤ ਵਧੀਆ ਸੀ, ਰਹਾ। ਇਹ ਪੇਂਡੂ ਲੋਕਾਂ ਦੀ ਗੱਲ ਹੈ ਤੇ ਅਸੀਂ ਪੇਂਡੂ ਲੋਕਾਂ ਦੇ ਪਿਆਰੇ ਹਾਂ।
ਹਾਂਜੀ, ਮੈਂ ਇਹੀ ਗੱਲ ਹੁਣ ਮੈਂ ਕਿ ਤੁਹਾਨੂੰ ਪੁੱਛਣ ਲੱਗਾ ਸੀ, ਤੁਸੀਂ ਪੰਜਾਬ ਜਾਂ ਪੰਜਾਬ ਤੋਂ ਬਾਹਰ ਇੱਕ ਇਹੋ ਜਿਹਾ ਜੋੜਾ ਜਿਹੜਾ ਗਾਇਕੀ ਦੇ ਸਿਰ ਦੇ ਉੱਤੇ, ਮੈਂ ਸਾਫ਼ ਕਹਿਣਾ ਗਾਇਕੀ ਦੇ ਸਿਰ ਉੱਤੇ ਔਰ ਆਪਣੀ ਪਰਫਾਰਮੈਂਸ ਜਿਹੜੀ ਪਬਲਿਕ ਪਰਫਾਰਮੈਂਸ ਤੁਹਾਡੀ ਉਹਦੇ ਸਿਰ ਉੱਤੇ ਤੁਸੀਂ ਸਨਮਾਨੇ ਜਾਂਦੇ ਹੋ, ਇਹਦਾ ਕੀ ਰਾਜ਼ ਹੈ? ਤੁਸੀਂ ਆਪਣੇ ਮੇਰੇ ਕਹਿਣ ਦਾ ਭਾਵ ਸਮਝੇ, ਕਲਾ ਦੇ ਸਿਰ ਦੇ ਉੱਤੇ, ਆਪਣੀ ਪ੍ਰੈਜੈਂਟੇਸ਼ਨ ਦੇ ਸਿਰ ਉੱਤੇ ਸਨਮਾਨੇ ਜਾਂਦੇ ਹੋ।
ਇਕਬਾਲ ਜੀ, ਜੈਸਾ ਕੁਝ ਲੋਕਾਂ ਨੂੰ ਦੇਖਿਆ ਕੀ ਹੈ ਸਾਡੇ ਪਿੰਡਾਂ ਦੇ ਵਿੱਚ, ਖਾਸ ਤੌਰ ਤੇ ਪੰਜਾਬ ਦੇ ਵਿੱਚ, ਇੰਡੀਆ ਦੇ ਸਾਰੇ ਇੰਡੀਆ 'ਚ, ਲੇਕਿਨ ਜਿੱਥੇ ਅਸੀਂ ਰਹਿੰਦੇ ਪੰਜਾਬ ਦੇ ਵਿੱਚ, ਉੱਥੇ ਮਨੋਰੰਜਨ ਦਾ ਕੋਈ ਸਾਧਨ ਨਹੀਂ ਹੈ ਸ਼ਹਿਰਾਂ ਤੋਂ ਇਲਾਵਾ।
ਜੀ ਹਾਂ ਜੀ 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 ਹਾਂ
ਪਿੰਡਾਂ ਦੇ ਵਿੱਚ ਟੈਲੀਵਿਜ਼ਨ ਵੀ ਨਹੀਂ ਹੈਗੇ, ਰੇਡੀਓ ਵੀ ਕਿਸੇ ਕਿਸੇ ਘਰ 'ਚ ਹੈ।
ਜੀ ਹਾਂ ਟਾਮਾ ਟਾਮਾ ਜੀ ਹਾਂ
ਲੇਕਿਨ ਇਹ ਜਿਹੜਾ ਸੰਗੀਤ ਹੈ, ਜਿਹੜਾ ਮਨੋਰੰਜਨ ਹੈ, ਇਹ ਹਰ ਬੰਦੇ ਦੇ ਦਿਲ ਦੀ ਖੁਰਾਕ ਹੈ, ਇਹ ਕੁਦਰਤੀ ਗੱਲ ਹੈ, ਜ਼ਰੂਰੀ ਹੈ।
ਜੀ ਜੀ ਬਹੁਤ ਜ਼ਰੂਰੀ ਹੈ। ਹਾਂਜੀ
ਤੋ ਅਸੀਂ ਜੋ ਹੀ ਆਪਣੀ ਪਰਫਾਰਮੈਂਸ ਦਿੰਦੇ ਹਾਂ, ਤੇ ਜਦੋਂ ਲੋਕਾਂ ਨੂੰ ਦੇਖਦੇ ਨੇ ਵੀ ਸਾਡੀ ਇਸ ਗੱਲ ਤੋਂ ਲੋਕ ਬਹੁਤ ਜ਼ਿਆਦਾ ਖੁਸ਼ ਹੋਏ ਨੇ, ਤਾਂ ਅਸੀਂ ਉਸ ਗੱਲ ਨੂੰ ਵਧਾ ਚੜਾ ਕੇ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਯਾਰ ਲੋਕ ਇਸ ਗੱਲ ਤੋਂ ਖੁਸ਼ ਹੋਏ ਨੇ ਤਾਂ ਬਹੁਤ ਅੱਛੀ ਗੱਲ ਹੈ, ਇਹਨੂੰ ਜ਼ਰਾ ਕੁ ਵਧਾ ਕੇ ਕਰੋ।
ਹੂੰ
ਔਰ ਕਿਉਂਕਿ ਉੱਥੇ ਮਨੋਰੰਜਨ ਦੇ ਕੋਈ ਸਾਧਨ ਨਹੀਂ ਹੈਗੇ, ਅਸੀਂ ਹੀ ਸਿਰਫ ਜਿਹੜੇ ਉੱਥੇ ਦੇ ਕਲਾਕਾਰ ਨੇ, ਹਾਂਜੀ, ਅਸੀਂ ਉਹਨਾਂ ਦੇ ਮਨੋਰੰਜਨ ਦਾ ਸਾਧਨ ਹੈ, ਤਾਂ ਕੋਸ਼ਿਸ਼ ਕਰੀਦੀ ਹੈ ਵੀ ਇਹਨਾਂ ਨੂੰ ਵੱਧ ਤੋਂ ਵੱਧ ਮਨੋਰੰਜਨ ਦਈਏ ਜਿਸ ਤਰੀਕੇ ਨਾਲ ਇਹ ਖੁਸ਼ ਹੋ ਸਕਦੇ ਨੇ।
ਹਾਂ ਜੀ ਜੀ ਹਾਂ
ਹਾਂ, ਇਸ ਗੱਲ ਤੋਂ ਜ਼ਰਾ ਦੂਰ ਰਹਿ ਕੇ ਵੀ ਚੀਪਨੈਸ ਵੱਲ ਨਾ ਜਾਈਏ, ਕੋਈ ਘਟੀਆ ਗੱਲ ਨਾ ਕਰੀਏ, ਅੱਛੀ ਗੱਲ ਹੈ।
ਨਹੀਂ ਨਹੀਂ ਤੁਸੀਂ ਨਹੀਂ ਨਹੀਂ ਤੁਹਾਡਾ ਮੈਂ ਵੇਖਿਆ ਤੁਹਾਡੀ ਪਰਫਾਰਮੈਂਸ ਜਿਹੜੀ ਵੀ ਸਟੇਜ ਪਰਫਾਰਮੈਂਸ ਹੈ, ਜੋ ਕੋਈ ਵੀ ਤੁਹਾਡੀ ਰਿਕਾਰਡਿੰਗ, ਉਹ 'ਚ ਤੁਸੀਂ ਇੱਕ ਖਾਸ ਮਿਆਰ ਰੱਖਿਆ, ਉਹ ਤੋਂ ਚੀਜ਼ ਸਸਤਾ ਗੱਲ ਨਹੀਂ ਕੀਤੀ ਹੈ। ਔਰ ਜਿਹੜਾ ਤੁਸੀਂ ਕਿਹਾ ਤੁਸੀਂ ਲੋਕਾਂ ਦੇ ਜਿਹੜੇ ਲੋਕਾਂ ਦੇ ਨੇੜੇ ਹੋ ਕੇ ਉਹਨਾਂ ਦੇ ਗੀਤਾਂ ਨੂੰ ਗਾਉਣ ਦੀ ਕੋਸ਼ਿਸ਼ ਕੀਤੀ।
ਜੀ ਹਾਂ,
ਔਰ ਤੁਸੀਂ ਮੈਂ ਇਹ ਵੀ
ਇਹ ਫਿਲਮਾਂ ਦਾ ਮਿਊਜ਼ਿਕ ਵੀ ਜੀ ਬਿਲਕੁਲ ਲੋਕਾਂ ਦੇ ਨੇੜੇ ਹੋ ਕੇ ਦਿੱਤਾ, ਬਿਲਕੁਲ ਨੇੜੇ ਹੋ ਕੇ।
ਸਫਲ ਨੇ ਜੀ। ਸੈਦਾ ਜੋਗਨ ਤੁਹਾਡੀ ਸੁਪਰ ਹਿੱਟ ਮਿਊਜ਼ੀਕਲੀ ਫਿਲਮ ਗਈ ਔਰ ਰਾਣੋ ਤੁਹਾਡੀ ਰਿਲੀਜ਼ ਹੋ ਗਈ ਮੇਰੇ ਖਿਆਲ ਪੰਜਾਬ, ਤੇ ਉਹ ਵੀ ਬੜੀ ਅੱਛੀ ਹੈ। ਬੀਬੀ ਜੀ, ਤੁਸੀਂ ਆਮ ਤੌਰ ਤੇ ਤੁਹਾਨੂੰ ਸਟੇਜਾਂ ਤੇ ਗਾਣਾ ਪੈਂਦਾ, ਬੇਸਿਕਲੀ ਤੁਸੀਂ ਤੁਹਾਡੇ ਨੜਿਨਵੇਂ ਪਰਸੈਂਟ ਸਟੇਜਾਂ ਤੇ ਗਾਉਂਦੇ ਹੋ, ਤੁਹਾਡਾ ਸਟੂਡੀਓ ਦੀ ਰਿਕਾਰਡਿੰਗ ਉਹਦਾ ਦੋ ਚਾਰ ਦਿਨ, ਮਹੀਨੇ, ਸਾਲ, ਛੇ ਮਹੀਨੇ ਚ ਬਾਅਦ ਹੁੰਦੀ ਜਦ ਵੀ ਤੁਹਾਡੀ ਹੁੰਦੀ।
ਹਾਂਜੀ ਹਾਂਜੀ।
ਤੇ ਤੁਹਾਨੂੰ ਲੋਕਾਂ ਦਾ ਮਾਹੌਲ ਚ ਇੱਦਾਂ ਦਾ ਜਿੱਦਾਂ ਸਾਡਾ ਪੰਜਾਬੀ ਮਾਹੌਲ ਹੈ, ਉਹ ਚ ਗਾਣਾ ਤੁਹਾਨੂੰ ਕੋਈ ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ?
ਨਹੀਂ, ਇਹ ਵੈਸੇ ਮੇਰਾ ਰੂਟੀਨ ਹੋ ਗਿਆ ਤੇ ਐਸੀ ਕੋਈ ਗੱਲ ਨਹੀਂ ਪੰਜਾਬੀਆਂ 'ਚ।
ਅੱਛਾ ਜੀ, ਜੰਮੇ ਪਲੇ ਆ।
ਵੈਸੇ ਕਦੇ ਕਦੇ ਪ੍ਰੋਬਲਮਸ ਆ ਜਾਂਦੀਆਂ ਜਦੋਂ ਜ਼ਿਆਦਾ ਡਰਿੰਕ ਹੋ ਜਾਣ। ਵੈਸੇ ਐਸੀ ਕੋਈ ਗੱਲ ਨਹੀਂ, ਕੋਈ ਘਬਰਾਹਟ ਨਹੀਂ ਆਉਂਦੀ ਮੈਨੂੰ।
ਅੱਛਾ, ਤੁਹਾਡੀ ਪਰਫਾਰਮੈਂਸ ਮੈਂ ਦੇਖਿਆ ਤੁਹਾਡੀ ਅਦਾਇਗੀ ਵੀ ਹੁੰਦੀ, ਮੈਂ ਮਾਫ ਕਰਨਾ, ਜਿੱਦਾਂ ਮੈਂ ਮਤਲਬ ਤੁਸੀਂ ਜਿਹੜੀ ਰਿਦਮ ਚੱਲ ਰਹੀ ਹੈ ਜਾਂ ਉਹ ਕੁਛ ਹੋ ਰਿਹਾ ਉਹਦੇ ਨਾਲ ਤੁਸੀਂ ਝੂਮਦੇ ਹੋ ਤੇ ਉਹਦੇ ਵਿੱਚ ਕਾਫੀ ਅੱਛਾ ਲੱਗਦਾ।
ਹਾਂਜੀ, ਉਹ ਤਾਂ ਕਰਨਾ ਪੈਂਦਾ ਹੀ ਹੈ, ਕਰਨਾ
ਤੁਹਾਡਾ ਨੇਚਰ ਜੀ ਨੇਚਰ ਹੈ ਜੀ,
ਸਦੀਕ ਸਾਹਿਬ, ਮੈਂ ਤੁਹਾਡੀ ਪਰਫਾਰਮੈਂਸ ਇਹ ਦੇਖਿਆ ਕਿ ਜਿਹੜਾ ਤੁਸੀਂ ਡਰਾਮੇ ਦੀ ਕੋਈ ਟ੍ਰੇਨਿੰਗ ਪਤਾ ਨਹੀਂ ਕਿੱਥੋਂ ਲਈ, ਮੈਨੂੰ ਸਮਝ ਨਹੀਂ ਪਈ ਕੁਛ।
ਪੈਂਦਾ ਹੀ ਹੈ।
ਤੁਸੀਂ ਕੰਮ ਜ਼ਰੂਰ ਕੀਤਾ, ਡਰਾਮੇ ਵੀ ਤੁਸੀਂ ਕੀਤੇ ਨੇ, ਤੁਸੀਂ ਬਹੁਤ ਉਹਨਾਂ 'ਚ ਮੈਂ ਲੋਕੀ ਸ਼ਾਇਦ ਕੱਟ ਜਾ
ਸ਼ਾਇਦ ਤੁਸੀਂ ਮੇਰੇ ਬਚਪਨ ਤੋਂ ਵਾਕਫ ਹੋ।
ਨਹੀਂ ਆ, ਮੈਂ ਤੁਹਾਡੇ ਇਲਾਕੇ ਦੇ ਬਹੁਤ ਨੇੜੇ ਰਿਹਾ ਤੇ
ਇਕਬਾਲ ਜੀ ਕਾਫੀ ਪਾਰਖੂ ਬੰਦੇ ਲੱਗਦੇ।
ਮੈਂ ਤੁਹਾਡੇ ਚ ਡਰਾਮਾ ਜਿਹੜਾ ਨਾ ਸਟੇਜ ਤੇ ਵੀ ਤੁਹਾਡੇ ਅੰਦਰ ਕੁਝ ਡਰਾਮਾ ਚੱਲਦਾ ਰਹਿੰਦਾ।
ਇਕਬਾਲ ਜੀ, ਕਰਨਾ ਪੈਂਦਾ ਹੈ।
ਜੀ
ਕੀ ਹੈ, ਮੈਂ ਪਹਿਲਾਂ ਅਰਜ਼ ਕਰ ਚੁੱਕਿਆ, ਸਾਡੇ ਲੋਕਾਂ ਦੇ ਵਿੱਚ, ਪਿੰਡਾਂ ਦੇ ਲੋਕਾਂ ਦੇ ਵਿੱਚ ਉਹਨਾਂ 'ਚ ਬੜੀ ਭੁੱਖ ਹੈ, ਬਹੁਤ ਭੁੱਖ ਹੈ, ਸਾਡੇ ਕਲਚਰ ਦੀ ਵੀ, ਸਾਡੇ ਐਂਟਰਟੇਨਮੈਂਟ ਦੀ ਵੀ ਉਹ ਬਹੁਤ ਭੁੱਖ ਹੈ।
ਹੂੰ
ਉਹਨਾਂ ਨੂੰ ਖੁਸ਼ ਕਰਨ ਵਾਸਤੇ ਸਭ ਕੁਝ ਕਰਨਾ ਪੈਂਦਾ।
ਜੀ
ਔਰ ਸਾਡੇ ਵੱਲੋਂ ਕੋਸ਼ਿਸ਼ ਹੁੰਦੀ ਹੈ, ਮਿਸਾਲ ਦੇ ਤੌਰ ਤੇ ਜੇ ਹਰੀ ਸਿੰਘ ਨਲੂਆ ਦੀ ਵਾਰ ਕਹੀ ਜਾਂਦੀ ਹੈ ਤਾਂ ਹਰੀ ਸਿੰਘ ਬਣ ਕੇ ਵਿਖਾਇਆ ਜੇ ਲੋਕਾਂ ਨੂੰ, ਮੈਂ ਸਮਝਦਾ ਬਹੁਤ ਅੱਛੀ ਗੱਲ ਹੈ।
ਜੀ ਜੀ ਹਾਂਜੀ, ਸਹੀ ਗੱਲ, ਠੀਕ ਹੈ, ਠੀਕ ਹੈ ਜੀ ਜੀ
ਕਿਉਂਕਿ ਸਾਡੇ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਕੌਮ ਬਣਾਈ, ਉਹ ਕੌਮ ਐਵੇਂ ਨਹੀਂ ਬਣੀ, ਉਹ ਅੱਗੇ ਲੱਗੇ ਤਾਂ ਬਣੀ,
ਹਾਂਜੀ, ਸਹੀ ਗੱਲ,
ਅੱਗੇ ਲੱਗੇ, ਉਹਨਾਂ ਨੇ ਕੁਝ ਬਣ ਕੇ ਦਿਖਾਇਆ ਵੀ ਇਸ ਤਰ੍ਹਾਂ ਕੁਰਬਾਨੀ ਦੇਈਦੀ ਹੁੰਦੀ ਹੈ, ਇਸ ਤਰ੍ਹਾਂ ਚੱਲੀਦਾ ਹੁੰਦਾ, ਤਾਂ ਲੋਕਾਂ ਨੂੰ ਕੁਰਬਾਨੀ ਦੇਣ ਦਾ ਸ਼ੌਕ ਪੈਦਾ ਹੋਇਆ।
ਹੂੰ ਜੀ ਜੀ
ਤੋ ਚੂੰਕਿ ਅਸੀਂ ਆਰਟਿਸਟ ਹਾਂ ਤੇ
ਹਾਂਜੀ, ਤੁਸੀਂ ਜਜ਼ਬਾਤੀ ਹੋ ਕੇ ਆਪਣੀ ਚੀਜ਼ ਪੇਸ਼ ਕਰੋ ਤਾਂ ਕਿ ਲੋਕਾਂ ਨੂੰ ਉਸ ਜਜ਼ਬਾਤ ਸਮਝ ਕੇ ਉਹਨੂੰ ਬਿਲਕੁਲ ਉਹ ਮਹਿਸੂਸ।
ਬਿਲਕੁਲ ਬਿਲਕੁਲ ਫਿਰ ਸਾਡੇ ਨਾਲ ਰਲ ਜਾਂਦੇ ਨੇ। ਜਦੋਂ ਅਸੀਂ ਕੁਝ ਮਿਸਾਲ ਦੇ ਤੌਰ ਤੇ ਸੁੱਚਾ ਸਿੰਘ ਹੈ, ਜੇ ਮੈਂ ਸਟੇਜ ਤੇ ਸੁੱਚਾ ਸਿੰਘ ਸੂਰਮਾ ਬਣਿਆ ਹੋਇਆ, ਹਾਂਜੀ, ਤਾਂ ਲੋਕ ਪੁਰਾਣੀ ਗੱਲ ਭੁੱਲ ਗਏ ਨਾ ਵੀ ਕੋਈ ਸੁੱਚਾ ਸਿੰਘ ਹੋਇਆ ਸੀ, ਉਹ ਭੁੱਲ ਜਾਂਦੇ ਨੇ, ਉਸ ਸਮੇਂ ਵੀ ਸੁੱਚਾ ਸਿੰਘ ਖੜਾ ਹੈ,
ਹਾਂਜੀ ਹਾਂ ਹਾਂ ਹਾਂ, ਮੈਨੂੰ ਵੀ ਨਹੀਂ ਪਤਾ ਸੀ ਪਹਿਲੇ। ਅੱਛਾ, ਹਾਂ, ਉਹਨਾਂ ਨੇ ਉਸ ਉਸ ਕਲਾਕਾਰ ਨਾਲ ਉਹਨਾਂ ਦਾ ਤੈਅ ਮਿਲ।
ਉਹਨਾਂ ਦੀ ਸਾਂਝ ਹੋ ਜਾਂਦੀ ਹੈ।
ਤੁਸੀਂ ਪਿਛਲੇ ਵੀਹ ਬਾਈ ਸਾਲ ਕਈ ਸਾਲ ਹੋ ਗਏ, ਮੈਂ ਤਕਰੀਬਨ ਠੀਕ ਵੀਹ ਬਾਈ ਸਾਲ ਹੋ ਗਏ, ਉਹਨਾਂ 'ਚ ਹਜ਼ਾਰਾਂ ਰਿਕਾਰਡ ਕਰਾਏ ਨੇ, ਹਜ਼ਾਰਾਂ ਸੰਗੀਤ ਨਿਰਦੇਸ਼ਕ ਤੁਹਾਨੂੰ ਮਿਲੇ ਨੇ, ਹਜ਼ਾਰਾਂ ਤਾਂ ਨਹੀਂ, ਪੰਜ ਸੌ ਜਿਹੜੇ ਵੀ ਡਿਫਰੈਂਟ ਰੂਪ 'ਚ ਹੋਣਗੇ।
ਹਾਂਜੀ, ਵੀਹ ਸਾਲ ਹੋ ਗਏ। ਹਾਂਜੀ
ਤੁਹਾਨੂੰ ਤੁਹਾਡਾ ਮਨ ਭਾਉਂਦਾ ਸੰਗੀਤ ਨਿਰਦੇਸ਼ਕ ਕਿਹੜਾ ਹੈ?
ਜੀ, ਵੈਸੇ ਤਾਂ ਸਾਰੇ ਹੀ ਨਿਰਦੇਸ਼ਕ ਬਹੁਤ ਅੱਛੇ ਹੁੰਦੇ ਨੇ, ਕਿਉਂਕਿ ਇਹ ਕੰਮ ਸਿਰਫ ਉਸੇ ਬੰਦੇ ਨੂੰ ਸੌਂਪਿਆ ਜਾਂਦਾ ਜਿਹਨੂੰ ਕੰਮ ਆਉਂਦਾ ਹੋਵੇ।
ਹੂੰ ਹੂੰ
ਲੇਕਿਨ ਕੇ ਪੰਨਾ ਲਾਲ ਜੀ ਅੱਜ ਸਾਡੇ ਵਿੱਚ ਨਹੀਂ ਹੈਗੇ, ਹਾਂਜੀ, ਤੇ ਉਹਨਾਂ ਦਾ ਜਵਾਬ ਨਹੀਂ ਹੈ ਔਰ ਉਹਨਾਂ ਦੀ ਕਮੀ ਕੋਈ ਪੂਰੀ ਕਰ ਨਹੀਂ ਸਕਦਾ।
ਸੁਰਗਵਾਸੀ ਜੀ, ਮੈਂ ਤੁਹਾਡੇ ਨਾਲ ਸਹਿਮਤ ਹਾਂ, ਕਿਉਂਕਿ ਸ਼ਿਵ ਬਟਾਲਵੀ ਵਾਂਗੂ ਕੇ ਪੰਨਾ ਲਾਲ ਵੀ ਚੌਂਤੀ ਪੈਂਤੀ ਉਮਰਾਂ ਦੀ ਉਮਰ 'ਚ ਪੂਰੇ ਹੋ ਗਏ ਔਰ ਪਿਛਲੇ ਦੋ ਕੁ ਸਾਲ ਉਹਨਾਂ ਦੇ ਪਰਿਵਾਰ ਨੂੰ ਮੈਨੂੰ ਮਿਲਣ ਦਾ ਮੌਕਾ ਮਿਲਿਆ, ਉਹਨਾਂ ਦੀ ਬੱਚਿਆਂ ਨੂੰ ਤੇ ਉਹਨਾਂ ਦੀ ਵਾਈਫ ਨੂੰ। ਹਾਂ, ਬਾਕੀ ਮੈਂ ਤੁਹਾਡੇ ਨਾਲ ਸਹਿਮਤ ਹਾਂ, ਉਹਨਾਂ ਦੀ ਬਹੁਤ ਵੱਡੀ ਦੇਣ ਹੈ। ਹਾਂ ਬੀਬੀ ਜੀ, ਜਦ ਜਦ ਵੀ ਤੁਸੀਂ ਇੱਦਾਂ ਪ੍ਰੋਗਰਾਮਾਂ 'ਚ ਜਾਂਦੇ ਹੋ, ਹਾਂ, ਟਰੈਵਲਿੰਗ 'ਚ ਕਾਫੀ ਪਰਸਨਲ ਲਾਈਫ ਤੁਹਾਡੀ ਤਾਂ ਹੁਣ ਦੇਖੋ, ਤੁਸੀਂ ਤਿੰਨ ਚਾਰ ਮਹੀਨੇ ਸਭ ਕੁਛ ਛੱਡ ਛਡਾ ਕੇ ਬਾਹਰ ਆਏ ਹੋ, ਹਾਂਜੀ, ਤੇ ਤੁਹਾਨੂੰ ਕਿਹੋ ਜਿਹਾ ਲੱਗਦਾ ਬਾਹਰ ਲੋਕਾਂ 'ਚ ਮਿਲਣਾ ਗਿਲਣਾ ਤੇ?
ਹਾਂਜੀ ਹਾਂਜੀ। ਪੰਜਾਬ ਤੋਂ ਬਾਹਰ, ਮਤਲਬ ਇੰਡੀਆ ਤੋਂ ਬਾਹਰ ਆ ਕੇ ਦੇਖਣ ਦਾ ਮੌਕਾ ਮਿਲਦਾ ਪੰਜਾਬੀਆਂ ਨੂੰ, ਵੈਸੇ ਬਹੁਤ ਅੱਛਾ ਲੱਗਦਾ ਹੈ ਵੀ ਸਾਰੇ ਇੱਥੇ ਵੈਲ ਸੈਟਡ ਹੈਗੇ ਆ ਔਰ ਮਨ ਨੂੰ ਖੁਸ਼ੀ ਹੁੰਦੀ ਹੈ ਵੀ ਇੱਥੇ ਆ ਕੇ ਵੀ ਪੰਜਾਬ ਵਾਂਗੂ ਹੀ ਇੱਥੇ ਲੋਕ ਆਪਣੇ ਚੜ੍ਹਦੀਆਂ ਕਲਾ ਵਿੱਚ ਰਹਿ ਰਹੇ।
ਹੂੰ ਹੂੰ ਜੀ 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 ਜੀ
ਤੇ
ਵੈਸੇ ਅਸੀਂ ਰਿਲੈਕਸ ਹੋਣ ਵਾਸਤੇ ਆਏ ਹੋਏ ਹਾਂ, ਸਿੱਧੀ ਗੱਲ ਹੈ।
ਰਿਲੈਕਸ। ਵੈਸੇ ਉੱਥੇ ਬਹੁਤ ਜ਼ਿਆਦਾ ਪ੍ਰੋਗਰਾਮ ਹੋਣ ਕਰਕੇ ਅਸੀਂ ਕਿਹਾ ਚਲੋ ਉੱਥੇ ਹਫ਼ਤੇ ਬਾਅਦ ਹੀ ਕਰਦੇ
ਨਹੀਂ, ਵੈਸੇ ਮੈਂ
ਅਸੀਂ ਥੱਕ ਹਾਰ ਕੇ ਨਾ ਇੱਧਰ ਨੂੰ ਆਏ।
ਕਰਨਗੇ।
ਤੁਸੀਂ ਤਾਂ ਰੋਜ਼ ਬਿਜ਼ੀ ਰਹਿੰਦੇ ਹੋ। ਮੈਂ ਵੈਸੇ ਇੱਕ ਗੱਲ ਖਾਸ ਉਚੇਚੇ ਤੌਰ ਤੇ ਕਹਿਣਾ ਚਾਹੁੰਦਾ, ਮੈਂ ਕਿਹਾ ਹਿੰਦੁਸਤਾਨੀ ਸਭਿਅਤਾ 'ਚ ਇਸ ਕੰਪਲੀਮੈਂਟ ਨੂੰ ਕੰਪਲੀਮੈਂਟ ਸਮਝਿਆ ਜਾ ਸਕਦਾ। ਬੀਬੀ ਰਣਜੀਤ ਕੌਰ ਜੀ ਮੇਰੇ ਕੋਲ ਨੇ, ਹਾਂਜੀ, ਇਹ ਮੈਂ ਸਤਿਕਾਰ ਵੱਲੋਂ ਇੱਕ ਮੰਨ ਦਿੰਦਾ। ਉਹ ਇਹ ਹੈ ਕਿ ਪੰਜਾਬੀ ਗਾਇਕ ਸਾਡੇ ਹੋਰ ਵੀ ਬੜੇ ਨੇ, ਮੈਂ ਨਾਮ ਮੈਂ ਕਿਸੇ ਦਾ ਮੈਂਸ਼ਨ ਨਹੀਂ ਕਰਨਾ ਚਾਹੁੰਦਾ, ਪਰ ਜਿਹੜੀ ਤੁਹਾਡੀ ਆਵਾਜ਼ ਦੇ ਨਾਲ ਬੀਬੀ ਹੁਣਾਂ ਦੀ ਰੱਬ ਵੱਲੋਂ ਇਹਨਾਂ ਨੂੰ ਬੜੀ ਖੂਬਸੂਰਤ ਚਿਹਰਾ ਬਖਸ਼ਿਆ, ਤੇ ਉਹ ਮੈਂ ਤੁਹਾਨੂੰ ਕਹਿੰਦਾ ਵੀ it's very nice ਕਿ ਬਹੁਤ ਘੱਟ ਕਲਾਕਾਰ, ਹੁਣ ਸਾਡੀ ਨੂਰਾਂ ਹੈ, ਉਹਦੇ ਚੁੰਨੀ ਪਾ ਕੇ ਉਹਦਾ ਗਾਣਾ ਸੁਣਨਾ ਪੈਂਦਾ ਹੈ। She is nice artist, ਪਰ ਤੁਹਾਨੂੰ ਮੈਂ ਕੁਦਰਤੀ ਬੜੀ ਬਖਸ਼ਿਸ਼ ਹੈ ਕਿ ਤੁਸੀਂ ਬਸ।
ਵੈਸੇ ਇਹ ਤਾਂ ਗੋਡ ਗਿਫਟ ਹੈ ਜੀ, ਬੜੀ ਮਿਹਰਬਾਨੀ ਹੈ ਪ੍ਰਮਾਤਮਾ ਦੀ ਭਈ ਇਹਨਾਂ ਦਾ ਚਿਹਰਾ ਵੀ ਬਹੁਤ ਅੱਛਾ ਹੈ
ਹਾਂਜੀ,
ਨਹੀਂ ਨਹੀਂ,
ਔਰ ਆਵਾਜ਼,
ਤੇ ਆਵਾਜ਼ ਵੀ ਬਹੁਤ ਅੱਛੀ ਹੈ।
ਤਾਂ ਉਹ
ਲੇਕਿਨ ਇੱਕ ਗੱਲ ਮੈਂ ਜ਼ਰੂਰ ਕਹਾਂਗਾ ਇਕਬਾਲ ਜੀ, ਭਈ ਸਾਡੇ ਪੰਜਾਬੀ ਲੋਕ ਇਕੱਲਾ ਚਿਹਰਾ ਵੀ ਨਹੀਂ ਵੇਖਦੇ, ਉਹ ਗਾਣੇ ਦੇਖਦੇ ਨੇ।
ਹਾਂਜੀ ਹਾਂਜੀ,
ਜੇ ਚਿਹਰੇ ਵੱਲੋਂ ਹੁੰਦਾ ਤਾਂ ਮੈਂ ਅੱਜ ਨੂੰ ਨਿਲ ਹੁੰਦਾ,
I like that. ਅੱਛਾ,
ਮੈਂ ਬਿਲਕੁਲ ਸਿਫਰ ਹੁੰਦਾ ਅੱਜ ਨੂੰ, ਹੈ ਜੀ। ਤੇ ਪੰਜਾਬੀ ਵੀਰਾਂ ਦੀ ਗੱਲ ਇਹ ਹੈ ਵੀ ਉਹ ਠੀਕ ਹੈ, ਪਰਸਨੈਲਿਟੀ ਵੀ ਦੇਖਦੇ ਨੇ, ਲੇਕਿਨ ਉਹ ਥੋੜਾ ਕੰਮ ਵੀ ਦੇਖਦੇ ਨੇ।
ਹਾਂ, ਗੱਲ ਵੀ ਹੋਣੀ ਚਾਹੀਦੀ, ਸੂਰਤ ਦੇ ਨਾਲ ਸੀਰਤ ਵੀ ਹੋਣੀ ਚਾਹੀਦੀ।
ਹਾਂ ਜੀ।
ਹਾਂਜੀ
ਮੈਂ ਇਹੀ ਕਹਿਣਾ, ਮੇਰੇ ਖਿਆਲ ਸਾਨੂੰ ਇਸ਼ਾਰੇ ਕਰੀ ਜਾਂਦੇ ਨੇ, ਤੁਸੀਂ ਨਾਰਥ ਵਕਤ ਜ਼ਿਆਦਾ ਅਸੀਂ ਲੈ ਰਹੇ ਹਾਂ, ਅਸੀਂ ਇੰਟਰਵਿਊ ਫਿਰ ਜਾਰੀ ਰੱਖਾਂਗੇ।
ਹਾਂਜੀ
ਵੈਸੇ ਤੁਸੀਂ ਨਾਰਥ ਅਮਰੀਕਾ ਦੀ ਫੇਰੀ ਦੇਖੋ, ਤੁਹਾਡਾ ਕਿੰਨਾ ਵਧੀਆ ਸ਼ੋਅ ਗੁਰ ਐਂਟਰਪ੍ਰਾਈਜ਼ ਵੱਲੋਂ ਇੱਥੇ ਕੀਤਾ ਗਿਆ ਟੋਰਾਂਟੋ 'ਚ, ਔਰ ਤਕਰੀਬਨ ਹਾਲ ਤਕਰੀਬਨ ਕੀ ਹਜ਼ਾਰ ਗਿਆਰਾਂ ਸੌ ਬੰਦਾ ਨੂੰ ਬਾਹਰੋਂ ਬਗੈਰ ਟਿਕਟਾਂ ਦੀ ਉਡੀਕ 'ਚ ਬਾਰਿਸ਼ ਹੋਣ ਦੇ ਬਾਵਜੂਦ ਵੀ ਖੜੋਣਾ ਪਿਆ ਔਰ ਲੋਕਾਂ ਨੂੰ ਵਿਚਾਰਿਆਂ ਨੂੰ ਨਿਰਾਸ਼ ਹੋ ਕੇ ਘਰ ਜਾਣਾ ਪਿਆ।
ਹਾਂਜੀ ਹਾਂਜੀ
ਇਕਬਾਲ ਜੀ, ਅਰਜ਼ ਇਹ ਹੈ ਵੀ ਸਾਡਾ ਦੂਜਾ ਫੇਰਾ ਇੱਥੇ।
ਹਾਂਜੀ, ਤੁਸੀਂ ਸੱਤ ਅੱਠ ਸਾਲ ਬਾਅਦ ਆਏ ਹੋ।
ਹਾਂ ਜੀ, ਸੱਤ ਅੱਠ ਸਾਲ ਬਾਅਦ ਆਏ ਹਾਂ ਔਰ ਮੈਂ ਸਮਝਦਾ ਜਿੰਨਾ ਅਸੀਂ ਇੱਥੇ ਪਿਆਰ ਐਤਕੀ ਵਾਰੀ ਪਾਇਆ, ਸਾਡੀ ਘੱਟ ਤੇ ਘੱਟ ਆਰਟਿਸਟਿਕ ਲਾਈਫ ਸਾਡੀ ਦਸ ਸਾਲ ਵੱਧ ਗਈ ਹੈ।
ਜੀ ਜੀ,
ਵੱਧ ਗਈ ਆ।
ਵੈਰੀ ਨਾਈਸ। ਸਦੀਕ ਸਾਹਿਬ, ਮੈਂ ਖੁਦ ਇਸ ਸ਼ੋਅ ਬਿਜ਼ਨਸ ਪ੍ਰਮੋਟਰ ਰਹਿ ਚੁੱਕਾ ਔਰ ਹਾਲੇ ਵੀ ਥੋੜਾ ਬਹੁਤਾ ਹੈ ਕਦੀ ਕਦੀ।
ਜੀ ਜੀ,
ਮੈਂ ਨਿੱਜੀ ਤੌਰ ਤੇ ਕਹਿੰਦਾ, ਟੋਰਾਂਟੋ ਦੇ ਇਤਿਹਾਸ ਵਿੱਚ ਮੇਰਾ ਖਿਆਲ ਨਹੀਂ ਕੋਈ ਵੀ ਪੰਜਾਬੀ ਸ਼ੋਅ ਜਾਂ ਕੋਈ ਵੀ ਹਿੰਦੀ ਦਾ ਸ਼ੋਅ ਇੰਨਾ ਪਪੂਲਰ ਹੈ, ਇੰਨਾ ਕਾਮਯਾਬ ਹੈ।
thank God, thank God,
Oh, thank you.
ਤੇ ਸਾਡੀਆਂ ਸ਼ੁਭ ਕਾਮਨਾ ਤੁਹਾਡੇ ਨਾਲ ਨੇ। ਹੁਣ ਤੁਸੀਂ ਮੇਰੇ ਖਿਆਲ ਵੈਸਟ ਕੋਸਟ ਵੱਲੋਂ ਚੱਕਰ ਮਾਰ ਰਹੇ ਹੋ, ਅਸੀਂ ਦੁਆ ਕਰਦੇ ਹਾਂ ਅਸੀਂ ਤੁਹਾਡਾ ਉੱਥੇ ਵੀ ਪ੍ਰੋਗਰਾਮ ਕਾਮਯਾਬ ਹੋਣ, ਔਰ ਵੀਰ ਜਿਹੜੇ ਸਾਡੇ ਉੱਥੇ ਵੈਨਕੂਵਰ ਸਾਈਡ ਜਾਂ ਅਮਰੀਕਾ ਦੇ ਵਿੱਚ ਇਹ ਪ੍ਰੋਗਰਾਮ ਦੇਖ ਰਹੇ ਹੋਣ, ਕਿਰਪਾ ਕਰਕੇ ਆਪਣੇ ਟਿਕਟ ਲੈ ਲਓ, ਕਿਤੇ ਤੁਹਾਡਾ ਵੀ ਹਾਲ ਟੋਰਾਂਟੋ ਵਰਗਾ ਨਾ ਹੋਵੇ, ਬਾਰਿਸ਼
ਹਾਂਜੀ।
thank you.
ਤੁਹਾਡੇ ਹੋਵੇ ਜਾਂ ਨਾ ਹੋਵੇ, ਪਰ ਟਿਕਟਾਂ ਦਾ ਜ਼ਰੂਰ ਸੁਰੱਖਿਅਤ ਕਰੋ। ਔਰ ਮੈਨੂੰ ਇਹ ਦਾਅਵਾ ਹੈ ਕਿ ਬੀਬੀ ਰਣਜੀਤ ਜੀ ਅਤੇ ਸਦੀਕ ਸਾਹਿਬ ਔਰ ਇਹਨਾਂ ਦੇ ਸਾਥੀ ਮਿੱਤਲ ਜੀ ਜਿਹੜੇ ਇਹਨਾਂ ਦੇ ਨਾਲ ਆਏ ਨੇ, ਉਹ ਤੁਹਾਡਾ ਪੂਰਾ ਪੂਰਾ ਮਨੋਰੰਜਨ ਕਰਨਗੇ। ਗੀਤ ਇਹਨਾਂ ਦੇ ਸੋਬਰ ਰਸਤੇ ਹੋਣਗੇ ਤਾਂ ਕਿ ਭੈਣਾਂ ਵੀ ਭਰਾਵਾਂ ਦੇ ਨਾਲ, ਆਪਣੇ ਹਸਬੈਂਡਾਂ ਨਾਲ, ਆਪਣੇ ਪਰਿਵਾਰਾਂ ਨਾਲ।
ਹਾਂ, ਮੈਂ ਇਹ ਵੀ ਮੈਂ ਇਹ ਲਾਜ਼ਮੀ ਬੇਨਤੀ ਕਰਨਾ ਚਾਹੁੰਦਾ ਵੀ ਵੀਰਾਂ ਦੇ ਨਾਲ ਭੈਣਾਂ ਲਾਜ਼ਮੀ ਆਉਣ ਸਾਡੇ ਸ਼ੋਅ ਦੇ ਵਿੱਚ।
ਹਾਂਜੀ
ਜੇ ਅਸੀਂ ਕੁਝ ਬੋਲਾਂਗੇ ਨਾ, ਬੇਸ਼ੱਕ ਉਸੇ ਵੇਲੇ ਟੋਕ ਦੇਣ ਵੀ ਤੁਸੀਂ ਇਹ ਚੀਜ਼ ਗੱਲ ਕਿਉਂ ਕੀਤੀ ਹੈ।
ਜੀ ਜੀ, ਮੈਨੂੰ ਪਤਾ ਸੀ
ਐਸੀ ਗੱਲ ਨਹੀਂ ਹੈ, ਕਿਉਂਕਿ ਜਦੋਂ ਭੈਣਾਂ ਸਾਡੇ ਹਰ ਸ਼ੋਬੇ ਦੇ ਵਿੱਚ, ਹਰ ਸ਼ੋਬੇ 'ਚ, ਸਿਆਸਤ ਦੇ ਵਿੱਚ ਲੈ ਲਓ, ਪੜ੍ਹਾਈ 'ਚ ਲੈ ਲਓ, ਘਰ ਦੇ ਕੰਮ 'ਚ ਲੈ ਲਓ, ਬਾਹਰ ਦੇ ਕੰਮ 'ਚ, ਡਰਾਈਵਿੰਗ 'ਚ ਲੈ ਲਓ, ਕਿਸੇ ਕੰਮ 'ਚ ਲੈ ਲਓ, ਜਦੋਂ ਭੈਣਾਂ ਸਾਡੇ ਬਰਾਬਰ ਨੇ ਤਾਂ ਮਨੋਰੰਜਨ ਦੇ ਵਿੱਚ ਸਾਡੇ ਬਰਾਬਰ ਕਿਉਂ ਨਾ ਹੋਣ?
ਜੀ ਜੀ ਹਾਂਜੀ, ਉਹ ਸਦੀਕ ਸਾਹਿਬ ਦਾ ਵੱਡਾ ਕਾਰਨ ਇਹ ਸੀ, ਕੁਛ ਮੈਂ ਨਹੀਂ ਤੁਹਾਡੇ ਪ੍ਰੋਗਰਾਮ ਗਰੁੱਪ ਦੀ ਨਹੀਂ ਗੱਲ, ਕੁਛ ਇੱਦਾਂ ਦੇ ਟਰੁੱਪ ਇਹੋ ਜਿਹੇ ਵੀ ਆਏ ਨੇ ਜਿਨ੍ਹਾਂ ਨਾਲ ਕਿ ਉਹ ਮਾਹੌਲ ਕੁਛ ਥੋੜ੍ਹਾ ਜਿਹਾ ਖੁੱਲ੍ਹਾ ਹੋ ਗਿਆ ਤੇ ਉਹ ਭੈਣਾਂ ਥੋੜ੍ਹੀਆਂ ਅਨਕੰਫਰਟੇਬਲ ਫੀਲ ਕਰ।
ਹਾਂਜੀ। ਨਹੀਂ, ਮੈਂ ਬੇਨਤੀ ਕਰੂੰਗਾ ਭੈਣਾਂ ਨੂੰ, ਸਾਡਾ ਮਾਹੌਲ ਚਾਹੇ ਕਿੰਨਾ ਵੀ ਖੁੱਲ੍ਹਾ ਹੋ ਜਾਵੇ, ਲੇਕਿਨ ਫਿਰ ਵੀ ਸੱਭਿਅਤਾ ਤੋਂ ਗਿਰਿਆ ਹੋਇਆ ਨਹੀਂ ਹੋਊਗਾ।
ਨਹੀਂ ਨਹੀਂ।
ਸਦੀਕ ਸਾਹਿਬ ਦਾ ਆਪਣਾ ਹੀ ਅੰਦਾਜ਼ ਹੈ, ਹੱਥ ਕੰਗਣ ਕੋ ਆਰਸੀ ਕਿਆ, ਇਹਨਾਂ ਦੀ ਲਾਈਨਾਂ ਮੈਂ ਜ਼ਰੂਰ ਕਹਾਣੀ ਚਾਹੁੰਦਾ। ਸਦੀਕ ਸਾਹਿਬ ਆਪਣੀ ਔਰ ਬੀਬੀ ਜੀ ਆਪਣੀ ਮਿਸਾਲ ਆਪ ਹੀ ਨੇ। ਬੀਬੀ ਰਣਜੀਤ ਜੀ ਵੀ ਤੁਹਾਡੇ ਮਨ ਪਾਉਂਦੇ ਇਹਨਾਂ ਚੀਜ਼ਾਂ ਸੁਣਾਉਣਗੇ। ਸੋ ਜਿੱਥੇ ਵੀ ਤੁਸੀਂ ਹੋ, ਇਹਨਾਂ ਦਾ ਸ਼ੋਅ ਜ਼ਰੂਰ ਮਾਣੋ। ਸ਼ੁਕਰੀਆ।